ਜ਼ੀਰਾ ਦੇ ਕੋਟ ਈਸੇ ਖਾਂ ਰੋਡ ਤੇ ਸਥਿਤ ਇੱਕ ਨਿੱਜੀ ਸਕੂਲ ਵਿਖੇ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਜ਼ੀਰਾ ਦੇ ਤਹਿਸੀਲਦਾਰ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਹੈ। ਇਸ ਮੌਕੇ ਤੇ ਤਹਿਸੀਲਦਾਰ ਸਾਹਿਬ ਦੇ ਵੱਲੋਂ ਜਿੱਥੇ ਸਕੂਲ ਵਿੱਚ ਪੌਦੇ ਲਗਾਏ ਗਏ ਨੇ, ਉੱਥੇ ਹੀ ਸਕੂਲ ਦੇ ਵਿੱਚ ਪੜ੍ਹਦੇ ਬੱਚਿਆਂ ਨੂੰ ਵੀ ਪੌਦੇ ਵੰਡੇ ਗਏ ਅਤੇ ਇਹਨਾਂ ਪੌਦਿਆਂ ਦੀ ਸਾਂਭ ਸੰਭਾਲ ਪ੍ਰਤੀ ਬੱਚਿਆਂ ਨੂੰ ਵੀ ਜਾਗਰੂਕ ਕੀਤਾ ਗਿਆ।
ਪੰਜਾਬ ਦੇਖ ਰਹੇ ਹੋ, ਮੈਂ ਸਤੀਸ਼ ਵਿਜ। ਅੱਜ ਵਿਸ਼ਵ ਐਨਵਾਇਰਮੈਂਟ ਡੇ, ਮਤਲਬ ਕਿ ਵਾਤਾਵਰਣ ਨੂੰ ਬਚਾਉਣ ਦਾ ਜਿਹੜਾ ਵਾਤਾਵਰਣ ਦਿਵਸ ਮਨਾਇਆ ਜਾ ਰਿਹਾ। ਵਾਤਾਵਰਣ ਨੂੰ ਬਚਾਉਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦਿਨ ਪ੍ਰਤੀ ਦਿਨ ਪ੍ਰਦੂਸ਼ਿਤ ਹੁੰਦੇ ਜਾ ਰਹੇ ਵਾਤਾਵਰਣ ਨੂੰ ਬਚਾਉਣ ਦੇ ਲਈ ਇੱਕ ਸਕੂਲ ਜੋ ਕਿ ਜ਼ੀਰਾ ਵਿਖੇ ਸਥਿਤ ਹੈ, ਜ਼ੀਰਾ ਦੇ ਕੋਟ ਈਸੇ ਖਾਂ ਰੋਡ ਤੇ ਸਥਿਤ ਹੈ, ਲਿਟਲ ਫਲਾਵਰ ਸਕੂਲ, ਉਹਨਾਂ ਦੀ ਮੈਨੇਜਮੈਂਟ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ। ਇਸ ਉਪਰਾਲੇ ਦੇ ਵਿੱਚ ਜਿਹੜਾ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਮਿਲਿਆ, ਖਾਸ ਤੌਰ ਤੇ ਤਹਿਸੀਲਦਾਰ ਸਾਹਿਬ ਇੱਥੇ ਪਹੁੰਚੇ ਨੇ, ਉਸ ਤੋਂ ਇਲਾਵਾ ਫੋਰੈਸਟ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਪਹੁੰਚੇ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ ਪਹੁੰਚੇ ਨੇ। ਸੋ ਉਹਨਾਂ ਵੱਲੋਂ ਜਿਹੜੇ ਇੱਥੇ ਪੌਦੇ ਲਗਾਏ ਜਾ ਰਹੇ ਨੇ, ਤੁਸੀਂ ਪਿਛਲੇ ਪਾਸੇ ਦ੍ਰਿਸ਼ ਦੇਖ ਰਹੇ ਹੋ, ਪੌਦੇ ਲਗਾਏ ਜਾ ਰਹੇ ਨੇ ਔਰ ਖਾਸ ਕਰਕੇ ਵਾਤਾਵਰਣ ਨੂੰ ਬਚਾਉਣ ਦੇ ਵਿੱਚ ਸਕੂਲ ਦੀ ਜਿਹੜੀ ਪਹਿਲ ਕਦਮੀ ਸਾਹਮਣੇ ਆਈ ਹੈ, ਪਹਿਲ ਕਦਮੀ ਕੀਤੀ ਹੈ। ਇੱਥੇ ਹੀ ਸਕੂਲ ਵੱਲੋਂ ਇੱਕ ਰੂਲ ਬਣਾਇਆ ਗਿਆ ਕਿ ਸਕੂਲ ਦੇ ਵਿੱਚ ਪੜ੍ਹਦੇ ਬੱਚਿਆਂ ਨੂੰ ਅੱਜ ਜਿਹੜੇ ਆ ਪੌਦੇ ਵਿਤਰਿਤ ਕੀਤੇ ਜਾਣਗੇ, ਪੌਦੇ ਉਹਨਾਂ ਨੂੰ ਦਿੱਤੇ ਜਾਣਗੇ ਔਰ ਬੱਚਿਆਂ ਨੂੰ ਇਹ ਸ਼ਰਤ ਤੇ ਪੌਦੇ ਦਿੱਤੇ ਜਾ ਰਹੇ ਆ ਕਿ ਬੱਚੇ ਉਹਨਾਂ ਪੌਦਿਆਂ ਨੂੰ ਪਲਾਂਟ ਕਰਕੇ ਘਰ ਦੇ ਵਿੱਚ ਕਿਤੇ ਵੀ ਲਗਾ ਕੇ ਉਸ ਦੀ ਪਿਕ ਜਿਹੜੀ ਹੈ, ਇੱਕ ਫੋਟੋ ਖਿੱਚ ਕੇ ਆਪਣੀ ਸਕੂਲ ਟੀਚਰ ਨੂੰ ਭੇਜਣਗੇ ਔਰ ਸਮੇਂ-ਸਮੇਂ ਤੇ ਉਸ ਪੌਦੇ ਦੀ ਦੇਖ ਰੇਖ ਕਰਦੇ ਹੋਏ ਪੌਦੇ ਦੇ ਵੱਧਦੇ ਹੋਏ, ਵੱਧਦੇ ਫੁੱਲਦੇ ਹੋਏ ਦੀਆਂ ਫੋਟੋਆਂ ਵੀ ਜਿਹੜੀਆਂ ਨੇ ਟੀਚਰਸ ਨੂੰ ਭੇਜੀਆਂ ਜਾਣਗੀਆਂ। ਸੋ ਵਾਤਾਵਰਣ ਦਿਵਸ ਮੌਕੇ ਇੱਕ ਵੱਡਾ ਤੇ ਅਹਿਮ ਕਦਮ ਹੈ। ਦੇਖਦੇ ਰਹੋ India news Punjab. Camera person ਦੇ ਨਾਲ ਮੈਂ ਸਤੀਸ਼ ਵਿਜ, India news Punjab.
Environment ਡੇ ਵਾਲੇ ਦਿਨ ਸਾਨੂੰ ਮੈਂ ਧੰਨਵਾਦੀ ਹਾਂ ਇੱਥੋਂ ਦੇ ਮੁਖੀ ਫਾਦਰ ਸਬੈਸਟੀਅਨ ਦਾ ਤੇ ਜਿਨ੍ਹਾਂ ਨੇ ਬਹੁਤ ਹੀ ਚੰਗਾ ਉਪਰਾਲਾ ਕੀਤਾ। ਛੋਟੇ ਛੋਟੇ ਬੱਚਿਆਂ ਨੂੰ ਇੱਕ ਇੱਕ ਪੌਦਾ ਦੇ ਕੇ ਇੱਕ ਜ਼ਿੰਮੇਵਾਰੀ ਸੌਂਪੀ ਹੈ ਤਾਂ ਕਿ ਇਕੱਲਾ ਇਕੱਲਾ ਬੱਚਾ ਜਿਹੜਾ ਆਪਣੀ ਸਾਡੇ ਸਮਾਜ ਦੀ, ਸਾਡੇ ਇਹ ਰੁੱਖ ਲਾ ਕੇ ਕਿਸੇ ਤਰੀਕੇ ਹੈਲਪ ਕਰ ਸਕੇ। ਨਾਲ ਹੀ ਉਹਨੂੰ ਇੱਕ ਜ਼ਿੰਮੇਵਾਰੀ ਵੀ ਦਿੱਤੀ ਹੈ ਤਾਂ ਕਿ ਗਾਂਹ ਜਾ ਕੇ ਜਿਹੜੇ ਉਹਦੇ ਬੂਟੇ ਨੇ ਉਹਦਾ ਦੇਖਭਾਲ ਕਰੇ, ਨਾਲ ਉਹਦੇ ਨਾਲ ਅਟੈਚ ਹੋਵੇ, ਵਾਤਾਵਰਨ ਨਾਲ ਜੁੜੇ। ਸੋ ਇਸ ਚੀਜ਼ ਦਾ ਇੱਕ ਬੜਾ ਵਧੀਆ ਤੇ ਬਹੁਤ ਹੀ ਪੋਜ਼ਿਟਿਵ ਉਪਰਾਲਾ ਹੈ। ਇਹਦੇ ਅੰਦਰ ਅਸੀਂ ਖਾਸ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੂੰਗਾ ਫੋਰੈਸਟ ਡਿਪਾਰਟਮੈਂਟ ਦਾ, ਸਤਿੰਦਰ ਪਾਲ ਸਿੰਘ ਜੀ ਸੰਧੂ ਸਾਹਿਬ, ਜਿਨ੍ਹਾਂ ਨੇ ਸਾਰੇ ਟਰੀਜ਼ ਜਿਹੜੇ ਨੇ ਮੁਹੱਈਆ ਕਰਾਏ ਨੇ ਸਕੂਲ ਵਾਲਿਆਂ ਨੂੰ, ਬੱਚਿਆਂ ਨੂੰ, ਤੇ ਇੱਕ ਤਰ੍ਹਾਂ ਦਾ ਸਾਡੀ ਨਵੀਂ ਪੀੜ੍ਹੀ ਨੂੰ, ਨਵੀਂ ਪਨੀਰੀ ਨੂੰ ਵਾਤਾਵਰਨ ਦੇ ਨਾਲ ਜੋੜਿਆ ਹੈ।
Little Flower School, today we are gathered here to celebrate the World Environment Day. So it is a great day for us as a Little Flower family. We thank everyone, our forest department, our Tahsildar, and everyone gathered here.
It is a special day for us, and we give one each plant to our students, and they will plant in their own home, and they will take the photo and give to the teachers. And we have given an importance for the environment day, and they will take care of the plant. It is not only for today, it is for long time. As we have written the quotation in our stage, it is not yours, it is not mine, it is ours. So we need to protect the nature for our a successful environment, a happy environment. So wish you everyone a happy environment.